ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਉਹ ਦੋ ਵਾਰ YouTube ਨੇ ਰਿਮੂਵ ਕਰ ਦਿੱਤੀ। ਵਾਇਲੈਂਸ ਦਾ ਉਹਨਾਂ ਨੇ ਲਾਇਆ, ਪਰ ਮੈਨੂੰ ਤਾਂ ਲੱਗਿਆ ਨਹੀਂ ਵੀ ਵਾਇਲੈਂਸ ਵਾਲੀ ਕੋਈ ਗੱਲ ਉਹਦੇ ਵਿੱਚ ਸੀ। ਚਲੋ, ਦੁਬਾਰਾ ਮੈਂ ਉਹ ਇੱਕ ਦੋ ਜਿਹੜੇ ਵਿੱਚ ਕਲੈਕਸ਼ਨ ਕਰਕੇ ਪਾਈ ਸੀ, ਦੁਬਾਰਾ ਵੀ ਫਿਰ ਉਹਨਾਂ ਨੇ ਰਿਮੂਵ ਕਰ ਦਿੱਤੀ। ਚਲੋ, ਹੋ ਸਕਦਾ ਕਿਸੇ ਨੂੰ ਉਹ ਨਾ ਪਸੰਦ ਆਈ ਹੋਵੇ। ਹੁਣ ਦੋਸਤੋ, ਆਪਾਂ ਗੱਲ ਕਰਦੇ ਆ ਕਰਦੇ ਸੀ ਕੱਲ ਵੀ ਵੀ ਦਰਬਾਰੀ, ਪੁਜਾਰੀ, ਵਪਾਰੀ ਤੇ ਅਧਿਕਾਰੀ। ਵਪਾਰ ਕਿੰਨੇ ਕਿਸਮ ਦਾ? ਵਪਾਰ ਨਸ਼ੇ ਦਾ ਵੀ ਕਰਦੇ ਲੋਕ। ਜਿਹੜੇ ਨਸ਼ੇ ਦਾ ਵਪਾਰ ਕਰਨ ਦੇ ਜਾਂ ਦੋਸ਼ ਲੱਗੇ ਜਾਂ ਕਰਦੇ ਆ, ਉਹਨਾਂ ਦੀ ਜਗ੍ਹਾ ਕੀ ਅੱਜ ਆਪਾਂ ਸਾਰੇ ਵੇਖ ਰਹੇ ਹਾਂ। ਜਿਹੜੇ ਦੇਹ ਦਾ ਵਪਾਰ ਕਰਦੇ ਆ, ਉਹਨਾਂ ਨੂੰ ਲੋਕ ਸਮਾਜ ਦੇ ਵਿੱਚ ਕੀ ਕਹਿੰਦੇ ਆ, ਆਪਾਂ ਸਾਰੇ ਭਲੀ ਭਾਂਤ ਜਾਣਦੇ ਆ। ਪਰ ਗੱਲ ਉੱਥੇ ਹੀ ਆ ਕੇ ਖੜਦੀ ਆ, ਇਹ ਲੋਕ ਉਦੋਂ ਇਸ ਸੰਸਾਰ ਦੇ ਧੱਕੇ ਚੜ੍ਹਦੇ ਆ, ਕਿਉਂਕਿ ਸੰਸਾਰ ਅਤੇ ਬਾਜ਼ਾਰ, ਜੋ ਸੰਸਾਰ ਚਾਹੁੰਦਾ ਉਹ ਬਾਜ਼ਾਰ ਤਿਆਰ ਕਰਦਾ, ਪਰ ਜੇ ਸੰਸਾਰ ਅਤੇ ਬਾਜ਼ਾਰ ਦੇ ਚੁੰਗਲ ਚੋਂ ਨਿਕਲਣਾ ਤੇ ਫਿਰ ਉਹੀ ਗਿਆਨ ਤੁਹਾਨੂੰ ਉਸ ਚੁੰਗਲ ਚੋਂ ਕੱਢਦਾ। ਉਹ ਆ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਵੱਲੋਂ ਚਲਾਇਆ ਹੋਇਆ ਨਿਰਮਲ ਪੰਥ। ਅਥਾਹ ਗਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਉਹ ਗਿਆਨ ਫਿਰ ਤੁਹਾਨੂੰ ਇਹ ਸੰਸਾਰੀ ਧੰਦਿਆਂ ਚੋਂ, ਸਰ ਇਹ ਸੰਸਾਰੀ ਕਾਲਖਾਂ ਤੋਂ ਬਚਾਉਂਦਾ। ਹੁਣ ਇਹ ਲੋਕ ਕੋਈ ਨਸ਼ੇ ਦਾ ਵਪਾਰ ਕਰਦਾ, ਕੋਈ ਦੇਹ ਦਾ ਵਪਾਰ ਕਰਦਾ, ਕੋਈ ਠੱਗੀਆਂ, ਕੋਈ ਠੋਰੀ, ਵਪਾਰੀ ਲੋਕ ਹੀ ਕਰਦੇ ਨੇ ਝੂਠ ਬੋਲ ਕੇ ਚੀਜ਼ ਵੇਚਣੀ। ਪਰ ਉਹ ਕਹਿੰਦੇ ਵੀ ਜਦੋਂ ਨਾਮ ਦਾ ਵਪਾਰੀ ਹਰ ਕੇ ਨਾਮ ਕਾ ਵਪਾਰੀ। ਗੁਰੂ ਸਾਹਿਬ ਕਹਿੰਦੇ ਆ ਵੀ ਜਿਹੜੇ ਨਾਮ ਦੇ ਵਪਾਰੀ, ਹਰੀ ਦੇ ਨਾਮ ਦੇ ਵਪਾਰੀ, ਜਦੋਂ ਤੁਸੀਂ ਉਹ ਵਣਜ ਵਪਾਰ ਕਰਨ ਲੱਗ ਪਏ, ਫਿਰ ਤੁਹਾਨੂੰ ਕੱਪੜਾ ਜਿਹੜਾ ਹੈਗਾ ਇਹ ਤਨ ਢੱਕਣ ਦੀ ਵਸਤੂ ਲੱਗੂਗੀ, ਨਮਾਇਸ਼ ਦੀ। ਜਿਹੜੀ ਖੁਰਾਕ ਆ ਤੁਹਾਨੂੰ, ਉਹ ਤੁਹਾਡੀ ਇੱਕ ਭੁੱਖ ਦੇ ਤੌਰ ਤੇ ਤੁਹਾਨੂੰ ਲੱਗੂਗੀ, ਨਾ ਕਿ ਵਿਕਾਰਾਂ ਦੀ ਵਿਕਾਰਾਂ ਦੀ ਭੁੱਖ ਦੀ ਖੁਰਾਕ ਨਹੀਂ ਲੱਗੂਗੀ ਵੀ ਉਹ ਵਿਕਾਰ ਪੈਦਾ ਕਰੂਗੀ। ਉਹ ਖੁਰਾਕ ਬੰਦਾ ਕਦੇ ਨਹੀਂ ਖਾਂਦਾ, ਸਾਦਾ ਜੀਵਨ ਹੋ ਜਾਊਗਾ। ਇਸ ਸੰਸਾਰ ਤੋਂ ਤੁਸੀਂ ਵਿਰਾਗ ਦੇ ਵਿੱਚ ਉਦਾਸ ਉਦਾਸ ਰਹਿਣ ਲੱਗ ਜਾਓਗੇ, ਵਿਰਾਗ ਦੇ ਵਿੱਚ ਆ ਜਾਓਗੇ। ਹੁਣ ਗੁਰੂ ਸਾਹਿਬ ਕਹਿੰਦੇ ਅਸੀਂ ਕਿਹੜਾ ਵਪਾਰ ਕਰਨਾ ਸੀ ਤੇ ਕਰਨ ਕਰਨ ਅਸੀਂ ਕਿਹੜਾ ਲੱਗ ਪਏ।
ਵਪਾਰ ਤਾਂ ਅਸੀਂ ਕਰਨਾ ਸੀ ਨਾਮ ਦਾ। ਹੁਣ ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ। ਜਦੋਂ ਅਸੀਂ ਪੜ੍ਹਾਂਗੇ, ਸਮਝਦੇ ਹਾਂ, ਫਿਰ ਪਤਾ ਲੱਗਦਾ ਵੀ ਅਸੀਂ ਤਾਂ ਐਸ ਵਪਾਰ ਕਰਨ ਵਾਸਤੇ ਆਏ ਸੀ, ਆਹ ਤਾਂ ਅਸੀਂ ਹੋਰ ਹੀ ਬੇਈਮਾਨ ਸਭ ਧੰਦਿਆਂ 'ਚ ਵੜ ਗਏ, ਸਬਰ ਸੰਤੋਖ ਅਸੀਂ ਛੱਡ ਹੀ ਦਿੱਤਾ, ਅਸੀਂ ਨੁਮਾਇਸ਼ੀ ਇੱਕ ਵਿਖਾਵੇ ਦੇ ਜੀਵਨ ਦੇ ਵਿੱਚ ਵੜ ਗਏ। ਇਹੀ ਕਾਰਨ ਅੱਜ ਸਾਡੀਆਂ ਜਿਹੜੀਆਂ ਸਮੱਸਿਆਵਾਂ, ਜਿਹੜੀਆਂ ਸਾਡੀਆਂ ਹਰ ਪੈਰ ਪੈਰ ਤੇ ਸਮੱਸਿਆ ਖੜ੍ਹੀ ਹੋਈ ਆ, ਉਹਦਾ ਕਾਰਨ ਇਹ ਆ ਅਸੀਂ ਇਸ ਗਿਆਨ ਤੋਂ ਵਿਹੂਣੇ ਆ। ਹੁਣ ਗੁਰੂ ਸਾਹਿਬ ਕਹਿੰਦੇ ਆ, ਨਾਮ ਕੇ ਵਪਾਰੀ ਹਰ ਕੇ ਨਾਮ ਕੇ ਵਪਾਰੀ, ਹੀਰਾ ਹਾਥ ਚੜ੍ਹਿਆ ਨਿਰਮੋਲਕ, ਹੀਰਾ ਹਾਥ ਚੜ੍ਹਿਆ ਨਿਰਮੋਲਕ, ਛੂਟ ਗਈ ਸੰਸਾਰੀ। ਮੈਂ ਗੱਲ ਕੀਤੀ ਹੈ ਨਾ ਸੰਸਾਰ ਅਤੇ ਬਾਜ਼ਾਰ। ਬਾਜ਼ਾਰ ਦੀ ਉਪਜ ਸੰਸਾਰ ਹੈ। ਸੰਸਾਰ ਜਿਹੜੀ ਚੀਜ਼ ਨੂੰ ਜ਼ਿਆਦਾ ਪਸੰਦ ਕਰਦਾ, ਬਾਜ਼ਾਰ ਉਹੀ ਬਾਜ਼ਾਰ ਦੇ ਵਿੱਚ ਓਨੀ ਵੱਧ ਹੁੰਦੀ। ਉਹਦੇ ਵਿੱਚ ਜਿਹੜੇ ਇਹੋ ਜਿਹੇ ਲਾਲਚੀ ਲੋਕ, ਮਾੜੀ ਬਿਰਤੀ ਦੇ ਲੋਕ, ਇਹ ਫਿਰ ਅੱਗੇ ਜਿਹੜੀ ਨੌਜਵਾਨੀ ਨੂੰ ਭਰਮਾਉਂਦੇ ਆ ਜਦੋਂ ਇਹਨਾਂ ਚੀਜ਼ਾਂ ਦੇ ਉੱਤੇ, ਫਿਰ ਇਹ ਉਹਦਾ ਵਪਾਰ ਕਰਦੇ ਤੇ ਫਿਰ ਮੂੰਹ ਕਾਲੇ ਜਿਵੇਂ ਹੁਣ ਹੋ ਰਹੇ ਆ, ਪਿੱਛੇ ਹੋਏ ਆ ਕਈਆਂ ਦੇ, ਇਹ ਫਿਰ ਇਹਦਾ ਨਤੀਜਾ ਇਹੀ ਨਿਕਲਦਾ ਹੁੰਦਾ। ਜ਼ਿੰਦਗੀ ਦੇ ਵਿੱਚ ਇੱਜ਼ਤ ਤੋਂ ਵੱਡੀ ਕੋਈ ਚੀਜ਼ ਨਹੀਂ ਤੇ ਸਾਦਗੀ ਤੋਂ ਵੱਡਾ ਜੀਵਨ ਕੋਈ ਨਹੀਂ। ਸਾਦਗੀ ਦੇ ਪਿੱਛੇ ਇੱਕ ਸ਼ਖਸੀਅਤ ਛੁਪੀ ਹੁੰਦੀ ਆ। ਇਹ ਨਾ ਸਮਝ ਲਿਆ ਕਰੋ ਵੀ ਆ ਯਾਰ ਸਾਦਾ ਜਿਹਾ ਬੰਦਾ ਐਵੇਂ ਸਿੱਧੇ ਜਿਹੇ ਲੀੜੇ ਪਾਈ ਫਿਰਦਾ ਤੇ ਸਿੱਧੀਆਂ ਹੀ ਗੱਲਾਂ ਕਰਦਾ। ਨਹੀਂ, ਉਹਦੀ ਜਿਹੜੀ ਬਾਹਰਲੀ ਦਿੱਖ ਤੁਹਾਨੂੰ ਦਿਸਦੀ ਹੈ ਨਾ, ਜਿੰਨੀ ਸਾਦਗੀ ਤੇ ਜਿੰਨਾ ਉਹ ਬੰਦਾ ਤੁਹਾਨੂੰ ਉਦਾਸ ਤੇ ਵੈਰਾਗ 'ਚ ਦਿਸੂਗਾ, ਉਹ ਕਿਤੇ ਹੋਰ ਹੀ ਜੁੜਿਆ ਹੁੰਦਾ। ਤੇ ਉਹ ਸਾਦਗੀ ਦੇ ਪਿੱਛੇ ਇੱਕ ਸ਼ਖਸੀਅਤ ਛੁਪੀ ਹੁੰਦੀ ਹੈ। ਤੇ ਜਿੰਨੇ ਕਿਸੇ ਦੇ ਛਾਪਾਂ ਕੰਨਾਂ 'ਚ ਦਸ ਦਸ ਪਾਏ ਹੁੰਦੇ ਆ, ਕੋਕੇ ਸ਼ੋਕੇ ਆ, ਚੈਨੀਆਂ ਤੇ ਆ ਕੜੇ ਮੁੰਦਰੀਆਂ, ਉਹ ਪਿੱਛੇ ਵਕਾਰ ਛੁਪੇ ਹੁੰਦੇ ਆ। ਇੱਕ ਵਕਾਰ ਦੀ ਜ਼ਿੰਦਗੀ ਉਹ ਪਿੱਛੇ ਛੁਪੀ ਹੁੰਦੀ ਹੈ। ਇਹ ਮੈਂ ਨਹੀਂ ਕਹਿੰਦਾ, ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਵਾਚਦੇ ਹਾਂ, ਪੜ੍ਹਦੇ ਹਾਂ, ਉਹ ਉਦੋਂ ਸਾਨੂੰ ਇਹ ਸਾਰੀ ਸਮਝ ਫਿਰ ਆਉਂਦੀ ਹੈ। ਅੱਗੇ ਅੱਗੇ ਕੀ ਕਹਿੰਦੇ ਆ ਗੁਰੂ ਸਾਹਿਬ? ਉਹ ਕਹਿੰਦੇ ਆ, ਕਿਨ ਹੀ ਵਣਜਿਆ ਕਾਂਸੀ ਤਾਂਬਾ, ਤਿਨ ਹੀ ਲੌਂਗ ਸੁਪਾਰੀ। ਕਿਨ ਹੀ ਵਣਜਿਆ ਕਾਂਸੀ ਤਾਂਬਾ, ਤਿਨ ਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਨਾਮ ਕੇ ਵਪਾਰੀ ਹਰ ਕੇ ਨਾਮ ਕੇ ਵਪਾਰੀ। ਵਪਾਰ ਤਾਂ ਅਸੀਂ ਆਹ ਕਰਨਾ ਸੀ। ਉਹ ਕਹਿੰਦੇ ਸੰਤਾਂ ਨੇ ਵਣਜਿਆ ਨਾਮ ਗੋਬਿੰਦ ਕਾ, ਕਹਿੰਦੇ ਫਿਰ ਇਹੀ ਖੇਪ। ਹੁਣ ਇਹਨਾਂ ਲੋਕਾਂ ਦੀ ਖੇਪ ਕਿਹੜੀ ਆਉਂਦੀ ਸੀ?
ਤੇ ਜਿਹੜੇ ਜਿਹੜੇ ਗੁਰੂ ਸਾਹਿਬ ਦੇ ਮਾਰਗ ਦੇ ਪੰਧੀ ਆ, ਉਹਨਾਂ ਦੀ ਫਿਰ ਗੋਬਿੰਦ ਦੇ ਨਾਮ ਦੀ ਖੇਪ ਜਿੰਨੀ ਵੱਡੀ ਉਹਨਾਂ ਕੋਲੇ ਜੁੜਦੀ ਜਾਵੇ, ਉਨੀ ਹੀ ਅੱਗੇ ਤੁਰਦੇ ਜਾਂਦੇ ਆ। ਹੁਣ ਕਿਉਂਕਿ ਜਦੋਂ ਮੁਸੀਬਤਾਂ ਪੈਂਦੀਆਂ ਤੇ ਐਂ ਯਾਰ ਭੱਜਦੇ ਆ ਤੇ ਐਂ ਦੁਸ਼ਮਣ ਬਣਦੇ ਆ। ਇਹ ਜ਼ਾਲਮ ਲੋਕ ਜਦੋਂ ਇਹ ਧਿਰਾਂ ਦੇ ਵਿੱਚ, ਧੜਿਆਂ ਦੇ ਵਿੱਚ, ਧੜਿਆਂ ਦੀ ਉਪਜ ਹੁੰਦੇ ਆ ਲੋਕ, ਇਹਨਾਂ ਨੂੰ ਸਮਝਣਾ ਬੜਾ ਔਖਾ। ਸ਼ਾਤਰ ਕਿਸਮ ਦੇ ਲੋਕ ਹੁੰਦੇ ਆ। ਹੁਣ ਜਿਵੇਂ ਕੱਲ੍ਹ ਤੁਹਾਨੂੰ ਪਹਿਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀ ਵੀ ਸਰਬੱਤ ਖਾਲਸੇ ਦੇ ਉੱਤੇ ਇਹਨਾਂ ਲੋਕਾਂ ਦਾ ਰੋਲ ਕੀ ਸੀ। ਸਰਬੱਤ ਖਾਲਸੇ ਦੇ ਵਿੱਚੋਂ ਇੱਕ ਨਵੀਂ ਇੱਕ ਨਵੀਂ ਧਿਰ ਉੱਭਰਦੀ ਦਿਸਦੀ ਸੀ, ਇੱਕ ਨਵੀਂ ਸੋਚ ਨਿਕਲਦੀ ਦਿਸਦੀ ਸੀ। ਉੱਥੇ ਫਿਰ ਰਲ ਕੇ ਉਹਨਾਂ ਨੂੰ ਬਦਨਾਮ ਕਰਨ ਦੀ, ਉਹਨਾਂ ਨੂੰ ਫੇਲ ਕਰਨ ਦੀ ਇੱਕ ਗੇਮ ਖੇਡੀ ਜਾਂਦੀ ਹੈ। ਕਿਵੇਂ ਅਸਤੀਫੇ ਦਵਾ ਕੇ ਸਟੇਜਾਂ ਤੇ ਬਿਠਾਏ ਗਏ, ਕਿਵੇਂ ਉਹਨਾਂ ਸਟੇਜਾਂ ਤੇ ਬੈਠਣ ਵਾਲਿਆਂ ਦਾ ਆਸਰਾ ਲੈ ਕੇ ਉਹਨਾਂ ਨੂੰ ਬਦਨਾਮ ਕੀਤਾ ਗਿਆ। ਉਹ ਕਿਉਂ ਕੀਤਾ ਗਿਆ? ਕਿਉਂਕਿ ਆਪਣੇ ਪਾਪ ਛੁਪਾਉਣ ਲਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਪਾਪ ਛੁਪਾਉਣ ਲਈ, ਗੋਲੀ ਮਾਰ ਕੇ ਸ਼ਹੀਦ ਕੀਤੇ ਗਏ ਸਿੱਖ, ਉਹ ਜਿਹੜੇ ਪਾਪ ਮੱਥੇ ਤੇ ਕਲੰਕ ਲੱਗੇ ਸੀ, ਉਹਨਾਂ ਨੂੰ ਛੁਪਾਉਣ ਲਈ। ਪਰ ਹਾਂ, ਸਾਡੇ ਲੀਡਰ ਜਿਹੜੇ ਉਸ ਉਸ ਸਟੇਜ ਤੇ ਬੈਠੇ ਹੋਏ ਲੀਡਰ ਸੀ, ਉਹ ਵੀ ਕੋਈ ਦੂਰ ਅੰਦੇਸ਼ੀ ਦੇ ਮਾਲਕ ਨਹੀਂ ਸੀ। ਉਹ ਉਸ ਨੌਜਵਾਨਾਂ ਦੀਆਂ ਭਾਵਨਾਵਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰ ਸਕੇ। ਉਹ ਸਮਝ ਹੀ ਨਹੀਂ ਸਕੇ ਵੀ ਅਸੀਂ ਕਿਹੜੇ ਰਾਹ ਤੇ ਤੁਰਨਾ ਸੀ ਤੇ ਕਿਹੜੇ ਅਸੀਂ ਪਹਿਲਾਂ ਹੀ ਕਦਮ ਪੱਟਿਆ ਤੇ ਪਹਿਲੇ 'ਚ ਹੀ ਅਸੀਂ ਉਲਝ ਗਏ। ਇਹ ਆ ਸ਼ਾਤਰ ਕਿਸਮ ਦੇ ਲੋਕਾਂ ਦਾ, ਪਾਪੀ ਲੋਕਾਂ ਦਾ ਦਿਮਾਗ ਇੰਨਾ ਚੱਲਦਾ, ਕਿਉਂਕਿ ਉਹਨਾਂ ਦੇ ਪਿੱਛੇ ਦਰ ਉਹੀ ਖੜੇ ਹੁੰਦੇ ਨੇ, ਤੁਹਾਨੂੰ ਦੱਸਿਆ ਸੀ, ਪੁਜਾਰੀ, ਦਰਬਾਰੀ, ਅਧਿਕਾਰੀ, ਤੇ ਵਪਾਰ ਇਹ ਕਰੋ ਆ ਚੱਲਦਾ ਝੂਠ ਦਾ, ਫਰੇਬ ਦਾ। ਹੁਣ ਇਹਦੇ ਵਿੱਚ ਤੁਸੀਂ ਦੱਸ ਦਿਓ ਵੀ ਕਿਹੜੀ ਵਾਇਲੈਂਸ ਵਾਲੀ ਗੱਲ ਸੀ ਇਹਨਾਂ ਗੱਲਾਂ ਦੇ ਵਿੱਚ। ਹੁਣ ਆਪਾਂ ਤਾਂ ਉਹੀ ਗੱਲ ਕੀਤੀ ਨਾ ਵੀ ਜਦੋਂ ਜਦੋਂ ਯਾਰੀਆਂ ਸੀ, ਉਹ ਜਦੋਂ ਕਿਸੇ ਨੂੰ ਕਿਸੇ ਦੇ ਮੋਢੇ ਤੇ ਰੱਖ ਕੇ ਤਾਂ ਕਦਮ ਪੱਟਣੇ ਸੀ, ਤਾਂ ਨੂੰ ਚੜ੍ਹਨਾ ਸੀ। ਇਸ ਚਕਾਚੌਂਧ ਦੀ ਦੁਨੀਆ, ਇਹ ਪੈਸੇ ਦੀ ਦੁਨੀਆ, ਕੋਈ ਭੁਲੇਖੇ ਸੀ ਮਨਾਂ ਦੇ ਵਿੱਚ ਵੀ ਪੈਸੇ ਨਾਲ ਕੋਈ ਦੁਨੀਆ ਜਿੱਤੀ ਜਾ ਸਕਦੀ ਆ। ਬਹੁਤ ਵੱਡੇ ਭੁਲੇਖੇ 'ਚ ਇਹ ਲੋਕ। ਪੈਸੇ ਨਾਲ ਕਦੇ ਜੱਗ ਨਹੀਂ ਜਿੱਤਿਆ ਜਾਂਦਾ। ਫਿਰ ਤਾਂ ਮਾੜੇ ਨੂੰ ਤਾਂ ਕੋਈ ਜਿਉਣ ਹੀ ਨਾ ਦੇਵੇ ਜੇ ਇੰਨਾ ਕੁ ਰੱਬ ਦਾ ਭੈ ਨਾ ਹੋਵੇ।
ਉਹਦਾ ਕਾਰਨ ਸਾਡਾ ਸਾਡੀ ਬਦਕਿਸਮਤੀ ਦਾ ਕਾਰਨ ਇਹੀ ਆ ਵੀ ਅਸੀਂ ਉਸ ਗਿਆਨ ਤੋਂ ਟੁੱਟ ਗਏ। ਨਾ ਸਾਡੇ ਕੋਲੇ ਰੂਹਾਨੀ ਗਿਆਨ ਦੀ ਤੇ ਨਾ ਹੀ ਸਾਡੇ ਕੋਲੇ ਦੁਨਿਆਵੀ ਗਿਆਨ ਦੀ ਕੋਈ ਸਮਝ ਰਹੀ। ਸਾਡੀ ਨੌਜਵਾਨੀ ਤਾਂ ਹੋਰ ਹੀ ਕੁਛ ਮਾਰਗਦਰਸ਼ਕ ਬਣਾ ਕੇ ਤੁਰੀ ਹੋਈ ਹੈ। ਜਿਵੇਂ ਸਿਆਣੇ ਕਹਿੰਦੇ ਸੀ ਵੀ ਨਵੀਆਂ ਗੁੱਡੀਆਂ ਨਵੇਂ ਪਟੋਲੇ, ਕੋਈ ਨਵਾਂ ਅੱਗੇ ਆ ਗਿਆ, ਕੋਈ ਭੇਖ ਵਟਾ ਕੇ ਅੱਗੇ ਆ ਗਿਆ, ਚਲੋ ਜੀ ਉਹਦੇ ਮਗਰ। ਕੁਛ ਵੇਖਣਾ ਹੀ ਨਹੀਂ ਵੀ ਇਹ ਕਿੱਥੋਂ ਆਇਆ, ਇਹ ਕੌਣ ਹੈ, ਇਹ ਕਿਸ ਮਕਸਦ ਨਾਲ ਆਇਆ, ਇਹ ਸਾਨੂੰ ਠੱਗਣ ਤਾਂ ਨਹੀਂ ਆਇਆ, ਸਾਡੇ 'ਚ ਕੋਈ ਭਰਮ ਭੁਲੇਖੇ ਤਾਂ ਨਹੀਂ ਪਾਉਣ ਆਇਆ। ਕੋਈ ਤੁਹਾਡੇ ਚੰਗੇ ਭਲੇ ਵੱਸਦੇ ਪਰਿਵਾਰ ਦੇ ਵਿੱਚ ਕੋਈ ਦੂਜਾ ਬਾਹਰਲਾ ਬੰਦਾ ਆ ਕੇ ਖਲਬਲੀ ਪੈਦਾ ਕਰ ਜੇ ਤੇ ਫਿਰ ਉਹ ਟੱਬਰ ਸਿਆਣਾ ਨਹੀਂ ਹੈਗਾ। ਸਾਡਾ ਕਾਰਨ ਹੀ ਇਹ, ਅਸੀਂ ਕਿਸੇ ਦੇ ਪਿੱਛੇ ਚਾਰ ਚਾਰ ਧੜਿਆਂ 'ਚ ਵੰਡੇ ਜਾਂਦੇ ਉਸੇ ਵੇਲੇ। ਪਹਿਲਾਂ ਆਪਣੇ ਦੀ ਸੁਣ ਲਈਦੀ ਹੁੰਦੀ ਆ, ਬਗਾਨੇ ਤੇ ਫਿਰ ਮੱਥਾ ਮਾਰ ਲਓ, ਕਿਉਂਕਿ ਆਪਣਾ ਤਾਂ ਆਪਣਾ ਹੀ ਆ ਨਾ। ਪਹਿਲਾਂ ਉਹਦੇ ਉੱਤੇ ਮੱਥਾ ਮਾਰ ਲਓ ਤੇ ਜਿਹੜਾ ਬਾਹਰਲਾ ਆਇਆ ਉਹਦੇ ਤੇ ਫਿਰ ਬਹਿ ਕੇ ਦੋ ਚਾਰ ਦਿਨ ਸੋਚ ਲਿਓ ਵੀ ਇਹ ਕਿਉਂ ਆਇਆ, ਕਿੱਥੋਂ ਆਇਆ, ਇਹਦਾ ਕਾਰਨ ਕੀ ਆ। ਅਸੀਂ ਤਾਂ ਯਾਰ ਇਹਦੇ ਪਿੱਛੇ ਆਪਣਿਆਂ ਨਾਲ ਹੀ ਲੜਨ ਲੱਗ ਗਏ। ਹਾਂ, ਜੇ ਆਪਣੇ 'ਚ ਨੁਕਸ ਹੈ, ਆਪਣੇ 'ਚ ਕਮੀਆਂ, ਉਹਨੂੰ ਬਿਠਾਓ, ਉਹਨੂੰ ਕਹੇ ਬਹਿ ਭਾਈ ਇੱਥੇ ਸਾਡੇ ਨਾਲ ਗੱਲ ਕਰ, ਤੇਰੇ 'ਚ ਆ ਕਮੀਆਂ। ਇਹ ਤੁਹਾਡਾ ਵੀ ਫਰਜ਼ ਹੈ, ਆਪਣਾ ਸਾਰਿਆਂ ਦਾ ਫਰਜ਼ ਹੈ। ਇੱਥੇ ਤੁਸੀਂ ਸਾਡੇ ਵਰਗਿਆਂ ਨੂੰ ਗਾਲਾਂ ਕੱਢਣ ਲੱਗ ਪਏ। ਹੁਣ ਕਈ ਸੋਸ਼ਲ ਮੀਡੀਆ ਤੇ ਫਿਰਦੀਆਂ ਨਾ ਵੀਡੀਓ ਇਹਨਾਂ ਲੋਕਾਂ ਦੀਆਂ, ਕਿਉਂਕਿ ਝੂਠ ਵਿਕਦਾ, ਅਗਲਾ ਤਾਂ ਮਾਰਦਾ ਪਰੋਸ ਕੇ। ਸਾਨੂੰ ਪਤਾ ਅਸੀਂ ਤਾਂ ਫੇਲ ਆ ਵੀ ਸੱਚ ਵਿਕਦਾ ਨਹੀਂ, ਸੱਚ ਪਰਖਿਆ ਜਾਂਦਾ। ਇਤਿਹਾਸ ਹੈ ਨਾ, ਇਤਿਹਾਸ ਜਾਂ ਤਾਂ ਲਿਖਿਆ ਜਾਂਦਾ ਜਾਂ ਲਿਖਾਇਆ ਜਾਂਦਾ। ਤੇ ਲਿਖੇ ਨੂੰ ਚਲਾਕ ਲੋਕ ਜਦੋਂ ਸੁਣਾਇਆ ਜਾਂਦਾ ਤੇ ਸੁਣਾ ਸੁਣਾਉਣ ਵਾਲੇ ਜਦੋਂ ਕਿੰਨੀ ਹੇਰਾਫੇਰੀ ਕਰ ਜਾਂਦੇ ਆ, ਲਿਖੇ ਤੇ ਸੁਣਾਏ ਦੇ ਵਿੱਚ ਬਹੁਤ ਫਰਕ ਪੈ ਜਾਂਦਾ। ਕਈ ਤੱਥ ਮੇਰੇ ਕੋਲੇ ਪਏ ਆ, ਲਿਖਿਆ ਕੁਛ ਹੋਰ ਹੀ ਹੈ ਤੇ ਸਟੇਜਾਂ ਉੱਤੇ ਸੁਣਾਇਆ ਕੁਛ ਹੋਰ ਹੀ ਗਿਆ। ਹੁਣ ਉਹ ਸੁਣੇ ਤੇ ਪੱਕੇ ਕਿਉਂ ਹੋ ਗਏ? ਕਿਉਂਕਿ ਉਹਨਾਂ ਨੇ ਪੜ੍ਹਿਆ ਨਹੀਂ। ਅਸੀਂ ਵੀ ਇਸੇ ਇਸੇ ਰਾਹ ਤੇ ਤੁਰੇ ਫਿਰਦੇ, ਜਦੋਂ ਪੜ੍ਹਿਆ ਤੇ ਜਦੋਂ ਇਹ ਤੁਹਾਨੂੰ ਦੱਸਿਆ ਵੀ ਨਹੀਂ ਭਾਈ ਸੱਚ ਤਾਂ ਆਹ ਹੈ, ਫਿਰ ਅੱਖਾਂ 'ਚ ਹੀ ਰੜਕਣ ਲੱਗ ਪਏ। ਤੁਸੀਂ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਤੁਸੀਂ ਝੂਠ ਇੰਨਾ ਝੂਠ ਇੰਨਾ ਸਿਰ ਤੇ ਪੱਕਾ ਕਰ ਲਿਆ, ਇੰਨਾ ਝੂਠ ਕੰਨਾਂ 'ਚ ਪੱਕਾ ਕਰ ਲਿਆ, ਇੰਨਾ ਝੂਠ ਕੰਨਾਂ ਨਾਲ ਸੁਣ ਲਿਆ, ਉਹ ਮਨ ਦੇ ਵਿੱਚ ਇੰਨਾ ਡੂੰਘਾ ਬੈਠ ਗਿਆ ਕਿ ਸੱਚ ਸੁਣਨਾ ਹੀ ਔਖਾ ਹੋ ਗਿਆ।
ਹੁਣ ਜਿਹੜੇ ਆਹ ਤਿੰਨ ਚਾਰ ਬੰਦੇ ਆ, ਜਿਵੇਂ ਬੋਨੀ ਅਜਨਾਲੇ ਦੀ ਇੰਟਰਵਿਊ ਦੀ ਮੈਂ ਗੱਲ ਕੀਤੀ, ਹੁਣ ਬੋਨੀ ਦਾ ਵੀਜ਼ਾ ਲੱਗਾ ਸਭ ਤੋਂ ਪਹਿਲਾਂ। ਇਹ ਤਿੰਨ ਚਾਰ ਬੰਦੇ, ਇੱਕ ਬੰਟੀ ਰੋਮਾਣਾ, ਮੈਂ ਨਹੀਂ ਕਹਿੰਦਾ ਰਿਪੋਰਟ ਕਹਿੰਦੀ ਆ ਇਹ ਗੱਲ, ਮੈਂ ਨਹੀਂ ਕਹਿ ਰਿਹਾ, ਇਹ ਇਹ ਰਿਪੋਰਟ ਕਹਿ ਰਹੀ ਆ। ਮੈਂ ਤਾਂ ਜੋ ਰਿਪੋਰਟ ਦੇ ਵਿੱਚ ਆ ਉਹ ਤੁਹਾਨੂੰ ਸੁਣਾਤਾ। ਇਹਨੂੰ ਪਤਾ ਨਹੀਂ ਹੁਣ ਕੋਈ ਵਾਇਲੈਂਸ ਕਹਿ ਲਵੇ, ਕੁਛ ਕਹਿ ਲਵੇ, ਫਿਰ ਕੱਲ੍ਹ ਨੂੰ ਤਾਂ ਫਿਰ ਇਹਦਾ ਇਸ ਹਿਸਾਬ ਨਾਲ ਤਾਂ ਕੱਲ੍ਹ ਨੂੰ ਬੋਲਿਆ ਹੀ ਨਹੀਂ ਜਾਣਾ। ਫਿਰ ਤਾਂ ਜਿਵੇਂ ਕੋਈ ਚਾਹੂਗਾ ਤੇ ਫਿਰ ਉਵੇਂ ਬੋਲਣਾ ਪਊਗਾ। ਇਹ ਉਸ ਵੇਲੇ ਦੀ ਹਿਊਮਨ ਰਾਈਟ ਦੀ ਰਿਪੋਰਟ ਵੀ ਪਈ ਆ, ਉਸ ਵੇਲੇ ਦੀ ਸਿੱਟ ਦੀ ਰਿਪੋਰਟ ਵੀ ਪਈ ਆ। ਇਹ ਰਿਪੋਰਟ ਕਹਿੰਦੀ ਆ, ਮੈਂ ਨਹੀਂ ਕਹਿੰਦਾ, ਇਹ ਕਹਿੰਦੀ ਆ ਵੀ ਸੱਤਾ ਤੇ ਹੋਰ ਨਸ਼ਾ ਤਸਕਰਾਂ ਨੇ ਟਿਮ ਉੱਪਲ, ਕੈਨੇਡੀਅਨ ਸੰਸਦ ਮੈਂਬਰ ਦੇ ਭਰਾ ਕੈਲਵਿਨ ਉੱਪਲ ਦੇ ਵਿਆਹ ਵਿੱਚ ਸਟੀਰਨ ਸਟੀਰਨ ਰਿਸੋਰਟ ਰਿਜ਼ੋਰਟਸ ਪੱਖੋਵਾਲ ਰੋਡ ਲੁਧਿਆਣਾ ਵਿਖੇ ਸ਼ਿਰਕਤ ਕੀਤੀ। ਇਸ ਵਿਆਹ ਵਿੱਚ ਮਜੀਠੀਆ ਅਤੇ ਸੰਨੀ ਜੌਹਰ ਵੀ ਹੋਰ ਆਗੂਆਂ ਨਾਲ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਸ਼ਾਮਲ ਹੋਏ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਸੱਤਾ ਦੇ ਭਰਾ ਹੈਰੀ ਦੇ ਵਿਆਹ ਵਿੱਚ ਇੰਦਰਬੀਰ ਸਿੰਘ ਬੁਲਾਰੀਆ ਆਪਣੇ ਦੋ ਹੋਰ ਦੋਸਤਾਂ ਨਾਲ ਕੈਨੇਡਾ ਗਏ ਸਨ ਅਤੇ ਮਜੀਠੀਆ ਦੇ ਕਹਿਣ ਤੇ ਮੰਟੋਰੀਅਲ ਮੰਟਾਰੀਅਲ ਵਿਖੇ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋਏ। ਸੱਤਾ ਦੀ ਸੱਤੇ ਦੀ ਡਾਕਟਰ ਭੈਣ ਦੇ ਵਿਆਹ ਤੇ ਬਿਕਰਮ ਨੇ ਆਪਣੇ ਪੰਜ ਨਜ਼ਦੀਕੀ ਸਾਥੀਆਂ ਜਿਵੇਂ ਕਿ ਬੋਨੀ ਅਜਨਾਲਾ, ਗਰੇਵਾਲ ਲੁਧਿਆਣਾ, ਸੰਨੀ ਜੌਹਰ ਅਤੇ ਬੰਟੀ ਰੋਮਾਣਾ ਤੋਂ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਕੈਨੇਡਾ ਦਾ ਵੀਜ਼ਾ ਲਗਾਉਣ ਲਈ ਪਾਸਪੋਰਟ ਲਏ ਸਨ। ਪਰ ਜੂਨ ਦੋ ਹਜ਼ਾਰ ਬਾਰਾਂ ਵਿੱਚ ਦਸੂਹੇ ਦੀ ਬਾਈ ਇਲੈਕਸ਼ਨ ਚੋਣ ਸ਼ਾਹੀ ਸਾਹਿਬ ਦੀ ਮੌਤ ਕਰਕੇ ਇਹ ਪ੍ਰੋਗਰਾਮ ਰੱਦ ਕਰਨਾ ਪਿਆ। ਮੁੜ ਕੇ ਮਜੀਠੀਆ ਦੇ ਨਿਰਦੇਸ਼ਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਬਟਾਲਾ ਨੇ Canadian member parliament Tim Uppal ਅਤੇ ਸੱਤੇ ਦੀ ਕਾਰੋਬਾਰੀ ਮੀਟਿੰਗ ਦਾ ਆਯੋਜਨ ਕੀਤਾ। ਇਹ ਇਹ ਅੱਜ ਦੀ ਰਿਪੋਰਟ ਨਹੀਂ, ਦੋ ਹਜ਼ਾਰ ਗਿਆਰਾਂ ਗੁਰਾਂ ਦੀ ਜਿਹੜੀ ਉਹ ਤੋਂ ਪਹਿਲਾਂ ਬਣੀ ਆ, ਲਓ ਇੰਗਲਿਸ਼ ਆ ਪਈ ਆ, ਪੜ੍ਹ ਲਿਓ। ਮੈਂ ਤੁਹਾਨੂੰ ਪੰਜਾਬੀ 'ਚੋਂ ਸੁਣਾਤੀ ਆ। ਹੁਣ ਕੌਣ ਸੱਚਾ ਤੇ ਕੌਣ ਝੂਠਾ ਇਹ ਅੰਦਾਜ਼ੇ ਤੁਸੀਂ ਲਾ ਲਓ। ਆਹ ਮੈਂ ਵੀਜ਼ੇ ਦੀ ਕਾਪੀ ਹੈ ਜਿਹੜੀ ਥੋੜ੍ਹੀ ਜਿਹੀ ਫਿੱਕੀ ਕਰਤੀ ਹੈ, ਆਹ ਤੁਸੀਂ ਦੇਖ ਲਓ। ਜੇ ਫਿਰ ਹਜੇ ਵੀ ਇਹ ਲੋਕ ਨਹੀਂ ਮੰਨਦੇ ਤੇ ਮੈਂ ਕਹਿੰਦਾ ਫਿਰ ਪੰਜਾਬ ਦੇ ਲੋਕਾਂ ਤੋਂ, ਪੰਜਾਬ ਦੇ ਨੌਜਵਾਨਾਂ ਤੋਂ, ਪੰਜਾਬ ਦੇ ਬੱਚਿਆਂ ਤੋਂ, ਪੰਜਾਬ ਦੀਆਂ ਮਾਵਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਓ ਵੀ ਅਸੀਂ ਗੁਨਾਹ ਕਰ ਲਏ, ਸਾਨੂੰ ਬਖਸ਼ ਦਿਓ। ਸ਼ਾਇਦ ਰੱਬ ਦੇ ਘਰੇ ਬਖਸ਼ੇ ਜਾਓ, ਸ਼ਾਇਦ ਗੁਰੂ ਤੁਹਾਨੂੰ ਬਖਸ਼ ਦੇਵੇ। ਸਰਬੱਤ ਖਾਲਸਾ ਕੌਮ ਨੇ ਸੱਦਿਆ, ਤੁਸੀਂ ਉੱਥੇ ਧੋਖੇਬਾਜ਼ ਨਿਕਲੇ। ਬੇਅਦਬੀ ਹੁੰਦੀ ਆ, ਤੁਸੀਂ ਗੁਰੂ ਦੇ ਨਾਲ ਸਭ ਤੋਂ ਵੱਡਾ ਧੋਖਾ ਤੁਸੀਂ ਉੱਥੇ ਕੀਤਾ, ਕੌਮ ਨਾਲ ਧੋਖਾ ਕੀਤਾ। ਮੈਂ ਤਾਂ ਹੁਣ ਵੀ ਕਹਿੰਦਾ ਭਾਈ, ਜਿਹੜਾ ਬੰਦਾ ਆਪਦੀ ਕੌਮ ਦਾ ਨਹੀਂ ਹੋਇਆ, ਆਪਦੇ ਧਰਮ ਦਾ ਨਹੀਂ ਹੋਇਆ, ਉਹ ਕਿਸੇ ਦਾ ਹੋ ਹੀ ਨਹੀਂ ਸਕਦਾ। ਤੇ ਮੈਂ ਨੌਜਵਾਨਾਂ ਨੂੰ ਤੁਹਾਨੂੰ ਇਹੀ ਕਹਿੰਦਾ ਵੀ ਸਿੱਖੀ 'ਚ ਵਾਪਸ ਆਓ, ਕੇਸ ਰੱਖੋ, ਬਾਣੀ ਪੜ੍ਹੋ, ਚੰਗੇ ਕੰਮ ਕਰੋ, ਸਮਾਜ ਲਈ ਚੰਗੇ ਚੰਗੀ ਸੇਧ ਦਿਓ ਤਾਂ ਕਿ ਤੁਹਾਨੂੰ ਵੇਖ ਕੇ ਕੋਈ ਚੰਗਾ ਕਰੇ, ਤੁਹਾਨੂੰ ਵੇਖ ਕੇ ਕੋਈ ਚੰਗਾ ਸੋਚੇ, ਇੱਕ ਰੋਲ ਮਾਡਲ ਬਣੋ। ਛੱਡੋ ਇਹੋ ਜਿਹੇ ਲੋਕਾਂ ਦੇ ਖਹਿੜੇ ਜਿਹੜੇ ਲੋਕ ਤੁਹਾਨੂੰ ਗਲਤ ਰਾਹਾਂ ਤੇ ਤੋਰੀ ਫਿਰਦੇ ਆ, ਤੁਹਾਡੇ ਮਾਂ-ਬਾਪ ਦੀਆਂ ਥਾਣਿਆਂ ਦੇ ਵਿੱਚ ਬੇਇੱਜ਼ਤੀਆਂ ਕਰਾਉਂਦੇ ਫਿਰਦੇ ਆ। ਇੱਜ਼ਤ ਅਤੇ ਅਣਖ ਨਾਲ ਆਪਣੀ ਜ਼ਿੰਦਗੀ ਜਿਉਣੀ ਸਿੱਖੋ, ਆਪਣੇ ਹੱਕ ਲੈਣੇ ਸਿੱਖੋ। ਹੁਣ ਮੈਂ ਮੈਨੂੰ ਪਹਿਲਾਂ ਤੁਸੀਂ ਬੜਾ ਮਾੜਾ ਚੰਗਾ ਕਿਹਾ ਕਿ ਮੈਂ ਆਲੋਚਕ ਹਾਂ, ਮੈਂ ਕਿਸੇ ਦਾ ਨਿੱਜੀ ਦੁਸ਼ਮਣ ਨਹੀਂ ਗਾ, ਨਾ ਮੈਂ ਮੇਰੇ ਜਗਜੀਤ ਸਿੰਘ ਡੱਲੇਵਾਲ ਨਾਲ ਵੈਸੇ ਮੇਰੇ ਚੰਗੇ ਸੰਬੰਧ ਹੈ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਪਰ ਜਿਹੜਾ ਉਹਨਾਂ ਨੇ ਇਹ ਧਰਨਾ ਲਾਇਆ ਖਨੌਰੀ ਬਾਰਡਰ ਦੇ ਉੱਤੇ, ਉਹ ਕਿਉਂ ਲਾਇਆ? ਕਿਉਂਕਿ ਸਾਰੇ ਕਿਸਾਨ ਲੀਡਰਾਂ ਨੂੰ ਮਿੱਟੀ ਕਰਨ ਵਾਸਤੇ ਇਹ ਬੰਦਾ ਵੱਡਾ ਹੋਣ ਵਾਸਤੇ ਉੱਥੇ ਬੈਠਾ ਸੀ। ਹੁਣ ਤਾਂ ਅਖਬਾਰ ਦੇ ਵਿੱਚ ਖਬਰ ਵੀ ਆ ਗਈ, ਹੁਣ ਤਾਂ ਲੋਕਾਂ ਦੇ ਸਾਹਮਣੇ ਵੀ ਆ ਗਿਆ ਵੀ ਜਿਹੜਾ ਉੱਥੇ ਪਾਣੀ ਪੀਂਦਾ ਰਿਹਾ ਬਲੈਕ ਵਾਟਰ, ਜਿਹੜਾ ਪੰਜ ਹਜ਼ਾਰ ਰੁਪਈਏ ਨੂੰ ਲੀਟਰ ਹੈ, ਐਮਾਜ਼ੋਨ ਤੇ ਬਲੈਕ ਵਾਟਰ ਪਾ ਲਿਓ ਤੁਸੀਂ, ਅਲਕਾਲਾਈਨ ਜਿਹੜਾ ਪਾਣੀ ਹੈ, ਜਿਹਦੇ ਵਿੱਚੋਂ ਬੈਠੇ ਅਸੀਂ ਮਰਨ ਵਰਤ ਤੇ ਹਾਂ ਤੇ ਲੈ ਰਹੇ ਅਸੀਂ ਪਾਣੀ ਦੇ ਥਰੂ ਖੁਰਾਕ। ਫਿਰ ਕਿਹਨੂੰ ਤੁਸੀਂ ਦੋਸ਼ ਦਿਓਗੇ? ਇਹੀ ਬੰਦਾ ਦਿੱਲੀ ਧਰਨੇ ਤੇ ਰਾਜੇਵਾਲ ਹੋਣਾ ਤੇ ਦੋਸ਼ ਲਾਉਂਦਾ ਸੀ, ਉਹਨਾਂ ਤੋਂ ਤਾਂ ਕੋਈ ਸਾਬਤ ਵੀ ਨਹੀਂ ਫਿਰ ਕਰ ਸਕਿਆ ਇਹ। ਤੇ ਇਹਦੇ ਇਹ ਅੱਜ ਦੋਸ਼ਾਂ 'ਚ ਗਰਸਿਆ ਗਿਆ। ਇਹ ਇਹਨਾਂ ਦੀ ਖੇਡ ਨੂੰ ਸਮਝੋ, ਇਹ ਲੋਕ ਕਿੱਥੋਂ ਚੱਲਦੇ ਆ। ਜਿਹੜੇ ਇਹਨਾਂ ਦੇ ਨਾਲ ਉੱਥੇ ਖੱਬੇ ਸੱਜੇ ਬੈਠੇ ਸੀ ਨਾ, ਜਾਣ ਨੂੰ ਸਾਡਾ ਵੀ ਜੀ ਕਰਦਾ ਸੀ ਅਸੀਂ ਉੱਥੇ ਜਾਈਏ। ਇਹ ਲੋਕ ਕੌਣ ਨੇ, ਇਹਨਾਂ ਦੇ ਪਿੱਛੇ ਕੌਣ ਹੈ? ਹੁਣ ਪੰਜ ਪੰਜ ਹਜ਼ਾਰ ਰੁਪਈਏ ਲੀਟਰ ਪਾਣੀ ਪੀਣ ਵਾਲਾ ਤੇ ਕਿਸਾਨਾਂ ਦਾ ਆਗੂ, ਗਰੀਬਾਂ ਦਾ ਮਸੀਹਾ, ਫਿਰ ਕਿਹੜੇ ਕੀ ਇਹਨਾਂ ਨੇ ਡਰਾਮੇ ਕੀਤੇ। ਇੱਥੋਂ ਇਹ ਟਰਾਲੀ ਤੇ ਮੰਜਾ ਜਿਹਾ ਚੱਕ ਕੇ ਇਹਦਾ ਰੱਖਦੇ ਫਿਰਦੇ ਸੀ ਲੰਮੇ ਪਏ ਦਾ, ਤੇ ਉੱਥੇ ਜਾ ਕੇ ਮੀਟਿੰਗ 'ਚ ਕੁਰਸੀ ਤੇ ਬੈਠਾ ਸੀ। ਖਨੌਰੀ ਤੋਂ ਚੰਡੀਗੜ੍ਹ ਜਾਂਦਿਆਂ ਜਾਂਦਿਆਂ ਇਹ ਭਲਵਾਨ ਵੀ ਬਣ ਗਿਆ ਯਾਰ। ਯਾਰ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਹੀ ਨਹੀਂ ਆਉਂਦੀ। ਮੈਂ ਤਾਂ ਕਹਿੰਦਾ ਯਾਰ ਇਹਨਾਂ ਨੂੰ ਕੋਈ ਡਰ ਭੈ ਹੀ ਹੈ ਨਹੀਂ ਯਾਰ ਕਿਸੇ ਦਾ। ਬਹਿਰੂਪੀਏ ਬਣ ਕੇ ਤੁਹਾਡੇ ਤੁਹਾਡਾ ਸ਼ਿਕਾਰ ਖੇਡਦੇ ਯਾਰ। ਤੁਸੀਂ ਭਾਵੁਕ ਹੋ ਕੇ ਇਹਨਾਂ ਦੇ ਮਗਰ ਯਾਰ ਅੱਖਾਂ ਮੀਚ ਕੇ ਭੇਡਾਂ ਬਣ ਕੇ ਤੁਸੀਂ ਅੱਜ ਜੋ ਗਾਲਾਂ ਕੱਢਦੇ ਆ। ਅੱਜ ਹੁਣ ਸਾਡੇ ਉਹ ਖੋਸਾ ਜਿਹੜਾ ਇੱਕ ਯੂਨੀਅਨ ਦਾ ਇਹਨਾਂ ਦਾ ਪ੍ਰਧਾਨ, ਪਹਿਲੀ ਗੱਲ ਇਹ ਨੱਬੇ ਦੇ ਕਰੀਬ ਯੂਨੀਅਨਾਂ ਬਣ ਗਈਆਂ। ਸੋਚ ਇੱਕੋ ਆ, ਮੰਗਾਂ ਇੱਕੋ ਆ, ਤੇ ਕੋਈ ਬੰਦਾ ਵਰਕਰ ਬਣਨ ਨੂੰ ਤਾਂ ਤਿਆਰ ਹੀ ਹੈ ਨਹੀਂ, ਫਿਰ ਸੇਵਾਦਾਰ ਬਣਨ ਨੂੰ ਤਾਂ ਤਿਆਰ ਹੀ ਹੈ ਨਹੀਂ ਕਿ ਲੀਡਰ ਵਾਲੀ ਪੂਛ ਹਰੇਕ ਨੂੰ ਚਾਹੀਦੀ ਹੈ। ਉਹ ਨਹੀਂ ਵੀਰੋ, ਉਹਦੇ 'ਚ ਕਾਰਨ ਹੋਰ ਆ, ਜਿਹੜਾ ਫੰਡ ਆਉਂਦਾ ਉਹ ਫਿਰ ਫੰਡ ਤੇ ਕੁੰਡਲੀ ਨਹੀਂ ਵੱਜਦੀ ਪ੍ਰਧਾਨ ਬਣੇ ਬਿਨਾਂ, ਭਲਾ ਥੋੜ੍ਹਾ ਆਵੇ ਬਹੁਤਾ ਆਵੇ। ਹੁਣ ਇਹਨਾਂ ਲੋਕਾਂ ਨੂੰ ਪੁੱਛੋ, ਜਿਹੜਾ ਆਹ ਪੰਧੇਰ ਹੈ ਇਹਨੂੰ ਉਹਨੂੰ ਦਿਓ ਸ਼ੁਭ ਕਰਮ ਕਰਨ ਮੋੜ ਕੇ ਉਹਨਾਂ ਦੇ ਘਰਦਿਆਂ ਨੂੰ। ਉਹ ਤੁਸੀਂ ਮਰਵਾਇਆ ਬੱਚਾ, ਉਹ ਕਿੰਨੇ ਬੱਚੇ ਤੁਸੀਂ ਅੰਨ੍ਹੇ ਕਰਾਤੇ ਉੱਥੇ।
ਕਿੰਨੇ ਉੱਥੇ ਹੋਰ ਜਾਨਾਂ ਗਈਆਂ, ਉਹਦਾ ਕੌਣ ਜ਼ਿੰਮੇਵਾਰ ਹੈ ਯਾਰ? ਕੌਣ ਪੁੱਛੂਗਾ ਇਹਨਾਂ ਨੂੰ ਯਾਰ ਇਹ ਗੱਲਾਂ? ਤੁਸੀਂ ਲੁੱਟੀ ਦੇ ਹੀ ਰਹਿਣਾ ਯਾਰ, ਸੱਤਰ ਸਾਲ ਹੋ ਗਏ, ਤੁਸੀਂ ਲੁੱਟੇ ਲੁੱਟੇ ਰਹੋਗੇ, ਲੁੱਟੀ ਦੇ ਹੀ ਜਾਓਗੇ। ਕਦੇ ਇਹਨਾਂ 'ਚ ਅੱਖਾਂ 'ਚ ਅੱਖਾਂ ਪਾ ਕੇ ਇਹਨਾਂ ਨੂੰ ਗੱਲ ਤਾਂ ਕਰੋ, ਇਹਨਾਂ ਨੂੰ ਬਹਾ ਕੇ। ਤਾਂ ਕੱਲ੍ਹ ਨੂੰ ਫੇਰ ਕੋਈ ਤੁਹਾਡੇ ਤੇ ਵਾਜਾ ਵਜਾ ਦੇਣਗੇ ਆ, ਤੁਸੀਂ ਫੇਰ ਟਰਾਲੀਆਂ ਭਰ ਕੇ ਮਗਰ ਤੁਰ ਪੈਣਾ ਯਾਰ। ਅੱਸੀ ਪਰਸੈਂਟਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਅਸੀਂ ਆਏ ਕਾਹਦੇ ਵਾਸਤੇ ਆ ਉੱਥੇ ਜਿੱਥੇ ਜਿੱਥੇ ਲੈ ਕੇ ਜਾਂਦੇ ਆ। ਤੇ ਕਿਸਾਨ ਜਿਹੜਾ ਅਸਲੀ ਕਿਸਾਨ, ਅਸੀਂ ਵੀ ਖੇਤੀ ਕਰਦੇ ਹਾਂ ਯਾਰ, ਅਸੀਂ ਕੋਈ ਵਪਾਰੀ ਥੋੜ੍ਹੀ ਆ। ਕਿਸਾਨ ਕੋਲ ਤਾਂ ਸਿਰ ਖੁਰਕਣ ਦਾ ਟਾਈਮ ਨਹੀਂ ਹੁੰਦਾ, ਇਹ ਹਰ ਰੋਜ਼ ਹੀ ਕਿਤੇ ਨਾ ਕਿਤੇ ਤੁਰੇ ਰਹਿੰਦੇ ਆ। ਉਹਦੇ ਪਿਛਲੇ ਕਾਰਨ ਕੁਛ ਹੋਰ ਹੈ। ਅਸੀਂ ਥੋੜ੍ਹੀ ਜਿਹੀ ਜ਼ਮੀਨ ਖਰੀਦੀ ਸੀ, ਆੜ੍ਹਤੀਏ ਦੇ ਸਿਰ ਤੇ ਖਰੀਦੀ ਅਸੀਂ। ਵਿਆਹ ਕੀਤੇ ਆੜ੍ਹਤੀਏ ਦੇ ਸਿਰ ਤੇ ਕੀਤੇ, ਜਵਾਕ ਬਾਹਰ ਘੱਲੇ ਆੜ੍ਹਤੀਏ ਦੇ ਸਿਰ ਤੇ ਕੀਤੇ। ਇਹਨਾਂ ਲੋਕਾਂ ਨੇ ਯਾਰ ਆੜ੍ਹਤੀਆ ਤੇ ਕਿਸਾਨ ਦਾ ਇੱਕ ਰਿਸ਼ਤਾ ਹੀ ਖਰਾਬ ਕਰਕੇ ਰੱਖਤਾ ਯਾਰ ਇਹਨਾਂ ਇਹਨਾਂ ਲੋਕਾਂ ਨੇ। ਮੈਂ ਆਪਦੇ ਆੜ੍ਹਤੀਏ ਦੀਆਂ ਤੁਹਾਨੂੰ ਦੋ ਗੱਲਾਂ ਮੈਂ ਜਾ ਕੇ ਉੱਥੇ ਬਹਿ ਕੇ ਤੁਹਾਨੂੰ ਸੁਣਾਊਂਗਾ। ਸਾਡੀ ਤੀਜੀ ਪੀੜ੍ਹੀ ਹੈ, ਚੌਥੀ ਪੀੜ੍ਹੀ ਹੋ ਗਈ ਸਾਡੇ ਆੜ੍ਹਤੀਏ ਨਾਲ ਸਾਡੀ। ਵੀਹ ਲੱਖ ਰੁਪਈਆ ਵੀ ਕਹਿ ਦਈਏ ਤੇ ਅਗਲੇ ਦਿਨ ਤਿਆਰ ਪਿਆ ਹੁੰਦਾ ਜੀ, ਲੈ ਜਿਓ। ਕੌਣ ਦਿੰਦਾ ਯਾਰ? ਸਾਡੇ ਇਹੋ ਜਿਹੇ ਪਵਿੱਤਰ ਰਿਸ਼ਤੇ ਜਿਹੜੇ ਇਹਨਾਂ ਨੇ ਮਿੱਟੀ 'ਚ ਮਿਲਾ ਕੇ ਰੱਖਤੇ ਯਾਰ ਇਹਨਾਂ ਨੇ। ਇਹਨਾਂ ਲੋਕਾਂ ਨੂੰ ਪਹਿਚਾਣੋ ਯਾਰ। ਨੌਜਵਾਨੋ, ਤੁਸੀਂ ਆਪ ਅੱਗੇ ਲੱਗੋ, ਪੜ੍ਹੇ ਲਿਖੇ ਹੋ ਤੁਸੀਂ, ਆਪਦੀਆਂ ਗੱਲਾਂ ਆਪ ਟੇਬਲ ਟਾਕ ਤੇ ਬਹਿਣ ਜੋਗੇ ਬਣੋ। ਇਹਦਾ ਲੀਡਰਸ਼ਿਪ ਤਾਂ ਤੁਹਾਡੇ ਮਗਰ ਤੁਰੀ ਫਿਰੂਗੀ। ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਵਾਲੇ ਬਣੋ। ਇਹ ਤਾਂ ਲੋਕ ਤੁਹਾਡੇ ਮਗਰ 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 ਫਿਰਨਗੇ। ਤੁਹਾਨੂੰ ਅੱਗੇ ਲੱਗ ਕੇ ਤੁਹਾਨੂੰ ਅੱਗੇ ਖੜ੍ਹੇ ਹੋਣਾ ਆਉਣਾ ਚਾਹੀਦਾ, ਤੁਹਾਨੂੰ ਇਹਨਾਂ ਦੇ ਅੱਗੇ ਬੈਠਣਾ ਆਉਣਾ ਚਾਹੀਦਾ, ਤੁਹਾਨੂੰ ਇਹਨਾਂ ਦਾ ਸਵਾਲ ਜਵਾਬ ਕਰਨੇ ਆਉਣੇ ਚਾਹੀਦੇ ਆ। ਇਸ ਕਰਕੇ ਮੇਰੇ ਜੇ ਮੇਰੀ ਕਿਸੇ ਦਾ ਗੱਲ ਨੂੰ ਕਿਸੇ ਨੂੰ ਗੁੱਸਾ ਲੱਗਿਆ, ਉਹਦੀ ਉਹਦੀ ਮੈਂ ਮਾਫੀ ਚਾਹੁੰਦਾ, ਪਰ ਤੁਸੀਂ ਕੋਈ ਰਾਹ ਤਾਂ ਆਪਦਾ ਉਲੀਕੋ, ਤੁਹਾਨੂੰ ਪ੍ਰਾਪਤੀ ਕੀ ਹੋਈ ਹੈ ਯਾਰ? ਮੈਂ ਮੈਂ ਤੁਹਾਨੂੰ ਇਹੀ ਪਿੱਟਦਾ, ਇੰਨੀ ਬੇਇੱਜ਼ਤੀ ਕਰਵਾ ਲਈ, ਇੰਨੀ ਨੌਜਵਾਨੀ ਮਰਵਾ ਲਈ, ਇੰਨੇ ਆਪਦੇ ਇਤਿਹਾਸਕ ਸਰੋਤ ਖਤਮ ਕਰਾ ਲਏ, ਪ੍ਰਾਪਤੀ ਦੱਸ ਦਿਓ ਕੀ ਆ? ਅਸੀਂ ਉਹ ਬਦਕਿਸਮਤ ਲੋਕ ਆ ਜਿਨ੍ਹਾਂ ਕੋਲੇ ਆਪਦੀ ਰਾਜਧਾਨੀ ਵੀ ਹੈ ਨਹੀਂ। ਪਾਣੀ ਸਾਡਾ, ਉਹਦੇ ਮਾਲਕ ਅਸੀਂ ਹੈ, ਉਹਦਾ ਕੰਟਰੋਲ ਕਿਸੇ ਹੋਰ ਦੇ ਹੱਥ 'ਚ ਆ। ਧੜਾ ਧੜ ਮੋਟਰਾਂ ਦੇ ਕਨੈਕਸ਼ਨ ਦਿੱਤੇ ਗਏ, ਇੱਕ ਇੱਕ ਸਕੀਮ ਦੇ ਤਹਿਤ ਤੁਹਾਨੂੰ ਬੰਜਰ ਕਰਨ ਦਾ ਤੁਹਾਨੂੰ ਬੀੜਾ ਚੁੱਕਿਆ ਗਿਆ ਵੀ ਸਮਾਂ ਪਾ ਕੇ। ਕੋਈ ਵੀ ਜਿਹੜੀ ਉਜਾੜਨ ਵਾਲੀ ਧਿਰ ਹੁੰਦੀ ਆ, ਉਹਦੀ ਨੀਂਹ ਸੌ ਸਾਲ ਪਹਿਲਾਂ ਰੱਖੀ ਜਾਂਦੀ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੀ ਦੂਜੀ ਤੀਜੀ ਪੀੜ੍ਹੀ ਤੇ ਇਹਨਾਂ ਦੀ ਦੂਜੀ ਤੀਜੀ ਪੀੜ੍ਹੀ ਅਸੀਂ ਬਰਬਾਦ ਕਿਵੇਂ ਕਰਨੀ ਹੈ ਤੇ ਸਾਡੀ ਜਿਹੜੀ ਦੂਜੀ ਤੀਜੀ ਪੀੜ੍ਹੀ ਨੇ ਰਾਜ ਕਿਵੇਂ ਕਰਨਾ। ਉਹਦੀ ਨੀਂਹ ਜਿਹੜੀ ਹੁੰਦੀ ਆ, ਉਹ ਇੱਕ ਸਦੀ ਪਹਿਲਾਂ ਰੱਖੀ ਜਾਂਦੀ ਆ।
ਅੱਜ ਮਾਲਵੇ 'ਚ ਪਾਣੀ ਦੇ ਕੀ ਹਾਲਾਤ ਆ ਕੇ ਦੇਖ ਲਓ। ਤਾਂ ਚਲੋ ਠੀਕ ਆ, ਥੋੜ੍ਹਾ ਬਹੁਤਾ ਨਹਿਰਾਂ ਨੂਹਰਾਂ ਨੇ ਕਰਕੇ ਹੁਣ ਤੇ ਨਹੀਂ ਮੋਟਰਾਂ, ਜਿਹੜਾ ਦੋ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਉਹ ਤਾਂ ਖਤਮ ਹੈ ਇਸ ਵੇਲੇ। ਨਾ ਉਹ ਬੋਰ ਕਰਾ ਸਕਦਾ, ਨਾ ਉਹ ਕਨੈਕਸ਼ਨ ਲੈ ਸਕਦਾ ਤੇ ਨਾ ਉਹ ਡੀਜ਼ਲ ਫੂਕ ਸਕਦਾ। ਤੁਸੀਂ ਆਪ ਹੀ ਇਹ ਜ਼ਮੀਨਾਂ ਛੱਡ ਛੱਡ ਭੱਜਣਾ ਇੱਥੋਂ। ਇਹਨਾਂ ਨੇ ਖਰੀਦਣੀਆਂ ਨਹੀਂ, ਤੁਸੀਂ ਆਪ ਹੀ ਵੇਚਣੀਆਂ। ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰੋ। ਐਡੀ ਗੈਰ ਜ਼ਿੰਮੇਵਾਰ ਕੌਮ ਮੈਂ ਨਹੀਂ ਕੋਈ ਹੋਰ ਦੇਖੀ ਜਿੰਨੀ ਸਾਡੀ ਆ। ਕੋਈ ਬਹਿਰੂਪੀਆ ਸਾਡੇ ਅੱਗੇ ਲੱਗਦਾ ਸੀ, ਅੱਖਾਂ ਮੀਚ ਕੇ ਉਹਦੇ ਮਗਰ ਤੁਰ ਪੈਂਦੇ ਆ। ਆਹ ਇੱਕ ਹੁਣ ਉਹ ਗੁਰੂ ਵਾਲੇ ਬਣੀਏ ਜੀ ਵਾਲਾ, ਪਤਾ ਨਹੀਂ ਕੱਲ੍ਹ ਦੇ ਉਹਨੂੰ ਸਟੇਜਾਂ ਦੇ ਉੱਤੇ ਬਾਊਂਸਰ ਲਾ ਲਾ ਲਈ ਫਿਰਦੇ ਆ। ਫਿਰ ਜੇ ਤੁਸੀਂ ਇੰਨਾ ਪਿਆਰ ਕਰਦੇ, ਫਿਰ ਗੁਰੂ ਵਾਲੇ ਬਣੋ। ਕੀ ਅਸੀਂ ਗੁਰੂ ਵਾਲੇ ਨਹੀਂ ਗੇ? ਕਿਹੜਾ ਸਿੱਖ ਦਾ ਪੁੱਤ ਆ ਜਿਹੜਾ ਗੁਰੂ ਵਾਲਾ ਨਹੀਂ ਗਾ? ਅਸੀਂ ਪੰਜਾਬ ਨੂੰ ਬਦਨਾਮ ਆਪ ਹੀ ਕੀਤਾ, ਅਸੀਂ ਆਪਦੀ ਨੌਜਵਾਨੀ ਨੂੰ ਬਦਨਾਮ ਆਪ ਹੀ ਕੀਤਾ। ਇਹਦੇ ਤੇ ਕੱਲ੍ਹ ਨੂੰ ਵੀਡੀਓ ਕਰਾਂਗੇ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।